ਲਓ ਦੋਸਤੋ, ਅੱਜ ਅਸੀਂ ਪਹੁੰਚੇ ਹਾਂ
ਬਸ ਬਸ, ਇੱਕ ਮਿੰਟ। ਅੱਛਾ।
ਇੰਟਰਲੌਕ ਟਾਈਲਾਂ ਬਣਾਉਣ ਵਾਲੀ ਫੈਕਟਰੀ ਦੇ ਵਿੱਚ। ਤੁਹਾਨੂੰ ਦਿਖਾਵਾਂਗੇ ਵੀ ਇਹ ਜਿਹੜੀ ਇੰਟਰਲੌਕ ਟਾਈਲ ਹੈ, ਇਹ ਕਿਸ ਤਰ੍ਹਾਂ ਬਣਦੀ ਹੈ। ਪਹਿਲਾਂ ਇਹਨਾਂ ਨੇ ਬਜਰੀ ਅਤੇ ਕ੍ਰੈਸ਼ਰ ਪਾਇਆ ਹੈ। ਉਸ ਤੋਂ ਬਾਅਦ ਇਹ ਟੈਂਕ ਦੇ ਵਿੱਚ ਕ੍ਰੈਸ਼ਰ, ਬਜਰੀ, ਸੀਮੈਂਟ ਮਿਕਸਰ ਦੇ ਵਿੱਚ ਪਾਤਾ। ਉਸ ਤੋਂ ਬਾਅਦ ਤੁਹਾਨੂੰ ਇਹ ਮਿਕਸ ਹੋਣ ਜਾ ਰਿਹਾ ਹੈ। ਉਸ ਤੋਂ ਬਾਅਦ ਜਿਹੜਾ ਅਗਲਾ ਪ੍ਰੋਸੀਜਰ ਹੈ, ਤੁਹਾਨੂੰ ਅਸੀਂ ਉਹ ਵੀ ਦਿਖਾਵਾਂਗੇ। ਇਹ ਪਹਿਲਾਂ ਸਾਰਾ ਮਸਾਲਾ ਮਿਕਸ ਹੋ ਰਿਹਾ ਹੈ, ਕਿਸ ਤਰ੍ਹਾਂ ਇੱਟ ਬਣਦੀ ਹੈ ਇਹ ਇਹ ਸਾਰੀ ਤੁਹਾਨੂੰ ਅੱਜ ਅਸੀਂ ਜਾਣਕਾਰੀ ਦੇਵਾਂਗੇ। ਦੋਸਤੋ, ਇਹ ਮਸਾਲਾ ਤਿਆਰ ਹੋ ਚੁੱਕਿਆ ਹੈ ਇੰਟਰਲੌਕ ਟਾਇਲ ਦਾ। ਜੋ ਇਹ ਕਲਰ ਵਾਲਾ ਘੋਲ ਤਿਆਰ ਕੀਤਾ ਹੈ, ਉਹ ਢੋਲ 'ਚ ਪਾ ਰਹੇ ਨੇ। ਉਸ ਤੋਂ ਬਾਅਦ ਇਹਨੇ ਅੱਗੇ ਜਾਣਾ ਹੈ, ਜਿਸ ਤੋਂ ਇੰਟਰਲੌਕ ਟਾਇਲ ਤਿਆਰ ਹੋਵੇਗੀ। ਇਸ ਰੰਗਦਾਰ ਘੋਲ ਨੂੰ ਹੁਣ ਵੱਡੇ ਢੋਲ ਦੇ ਵਿੱਚ ਉਲਟਾਇਆ ਜਾ ਰਿਹਾ ਹੈ। ਇਸ ਤੋਂ ਬਾਅਦ ਇਹ ਇੱਟਾਂ ਦੇ ਵਿੱਚ, ਸੈਂਚਾਂ ਦੇ ਵਿੱਚ ਜਾਵੇਗਾ। ਤੁਸੀਂ ਵੀਡੀਓ ਨਾਲ ਬਣੇ ਰਹੋ। ਆ ਮਿਕਸਰ ਦੇ ਵਿੱਚ ਕ੍ਰੈਸ਼ਰ, ਬਜਰੀ ਦੇ ਬੱਠਲ ਪਾਏ ਜਾ ਰਹੇ ਨੇ ਤਾਂ ਜੋ ਇੰਟਰਲੌਕ ਟਾਇਲ ਦਾ ਮਸਾਲਾ ਤਿਆਰ ਹੋ ਸਕੇ। ਇਹ ਕ੍ਰੈਸ਼ਰ ਪਾ ਦਿੱਤਾ ਮਿਕਸਰ ਦੇ ਵਿੱਚ, ਇਹ ਸੀਮੈਂਟ ਪਾਇਆ ਹੈ, ਇਹ ਬਜਰੀ ਪਾ ਦਿੱਤੀ ਗਈ ਹੈ। ਇਹ ਟਾਈਲਾਂ ਲਈ ਮਸਾਲਾ ਤਿਆਰ ਹੋ ਰਿਹਾ ਹੈ। ਅਸੀਂ ਵੀਰਾਂ ਨੂੰ ਇਹ ਨਹੀਂ ਪੁੱਛਦੇ ਵੀ ਇਹ ਕਿੰਨਾ ਕਿੰਨਾ ਇਹਦੇ 'ਚ ਸਮਾਨ ਪਾਇਆ ਹੈ। ਇਹ ਜੋ ਤਿਆਰ ਹੋ ਰਿਹਾ ਹੈ, ਤੁਹਾਨੂੰ ਅਸੀਂ ਇੰਟਰਲੌਕ ਟਾਇਲ ਕਿਸ ਤਰ੍ਹਾਂ ਬਣਦੀ ਹੈ, ਇਹ I S I ਮਾਰਕਾ ਸਰਕਾਰ ਵੱਲੋਂ ਮਾਨਤਾ ਪ੍ਰਾਪਤ ਹੈ।
ਜਦੋਂ ਇਹ ਮਿਕਸਰ ਦੇ ਵਿੱਚ ਮਸਾਲਾ ਤਿਆਰ ਹੋ ਗਿਆ, ਉਸ ਤੋਂ ਬਾਅਦ ਤੁਹਾਨੂੰ ਅੱਗੇ ਜਾ ਕੇ ਦਿਖਾਵਾਂਗੇ ਕਿ ਕਿਸ ਤਰ੍ਹਾਂ ਟਾਇਲ ਤਿਆਰ ਹੁੰਦੀ ਹੈ। ਜਿਹੜਾ ਮਸਾਲਾ ਵੀਰਾਂ ਵੱਲੋਂ ਤਿਆਰ ਕੀਤਾ ਗਿਆ ਸੀ, ਉਹ ਇੱਧਰ ਪਲਟਾ ਦਿੱਤਾ ਗਿਆ। ਇਸ ਤੋਂ ਬਾਅਦ ਹੁਣ ਇਹ ਸੈਂਚਿਆਂ ਦੇ ਵਿੱਚ ਪਾਇਆ ਜਾਵੇਗਾ। ਤੁਹਾਨੂੰ ਉਹ ਵੀ ਦਿਖਾਵਾਂਗੇ ਵੀ ਇੰਟਰਲੌਕ ਟਾਇਲ ਹੈ ਜੋ ਉਹ ਕਿਸ ਤਰ੍ਹਾਂ ਤਿਆਰ ਹੁੰਦੀ ਹੈ। ਵੀਡੀਓ ਨਾਲ ਬਣੇ ਰਹੋ। ਦੋਸਤੋ, ਇਹ ਇੰਟਰਲੌਕ ਟਾਇਲ ਤਿਆਰ ਹੋਣ ਲੱਗੀ। ਇਹ ਜਿਹੜੇ ਇਹਨਾਂ ਦੇ ਬਕਸੇ ਨੇ, ਸੈਂਚੇ ਨੇ, ਸੈਂਚਿਆਂ ਦੇ ਵਿੱਚ ਇਹ ਮਸਾਲਾ ਭਰਿਆ ਜਾਂਦਾ ਹੈ। ਇਹ ਵਾਈਬ੍ਰੇਸ਼ਨ ਹੋ ਕੇ ਅੱਗੇ ਜਾ ਰਹੀ ਹੈ। ਵਾਈਬ੍ਰੇਸ਼ਨ ਦਾ ਮਤਲਬ ਇਹ ਹੈ ਕਿ ਜੇ ਕਿਤੇ ਇੰਟਰਲੌਕ ਟਾਇਲ ਦੇ ਵਿੱਚ ਕੋਈ ਥੋਥ ਰਹਿੰਦੀ ਹੈ ਤਾਂ ਉਹ ਵਾਈਬ੍ਰੇਸ਼ਨ ਨਾਲ ਥੋਥ ਪੂਰੀ ਤਰ੍ਹਾਂ ਭਰੀ ਜਾਂਦੀ ਹੈ, ਤਾਂ ਜੋ ਇੰਟਰਲੌਕ ਟਾਇਲ ਵਿੱਚੋਂ ਖੋਲ ਨਾ ਰਹੇ। ਇਹ ਤੁਹਾਨੂੰ ਦਿਖਾ ਰਹੇ ਹਾਂ। ਇਹ ਵਾਈਬ੍ਰੇਸ਼ਨ ਹੋ ਕੇ ਉਹ ਇਹਦੇ ਫਰਮੇ ਨੇ, ਉਹ ਹੱਲ ਹੱਲ ਕੇ ਸਾਰਾ ਫਰਮੇ ਦੇ ਵਿੱਚ ਮਸਾਲਾ ਪੈ ਜਾਂਦਾ ਹੈ, ਤਾਂ ਜੋ ਪੂਰੀ ਠੋਸ ਇੰਟਰਲੌਕ ਟਾਇਲ ਤਿਆਰ ਹੋ ਸਕੇ। ਆ ਤੁਹਾਨੂੰ ਇਧਰੋਂ ਵੀ ਦਿਖਾ ਰਹੇ ਹਾਂ। ਇਧਰੋਂ ਜੋ ਸੈਂਚੇ ਨੇ, ਇਹ ਆ ਰਹੇ ਨੇ। ਇੱਧਰ ਇੱਟ ਤਿਆਰ ਹੋ ਕੇ ਇੱਧਰ ਚਲੀ ਜਾਂਦੀ ਹੈ। ਆ ਵੀਰ ਇਸ ਦੀਆਂ ਟਾਂਗਾਂ ਲਾ ਰਿਹਾ ਹੈ। ਇਹ ਬਿਲਕੁਲ ਇੰਟਰਲੌਕ ਟਾਇਲ ਫਰਮਿਆਂ ਦੇ ਵਿੱਚ ਪੈ ਕੇ ਤਿਆਰ ਹੋ ਰਹੀ ਹੈ। ਸਰਕਾਰ ਵੱਲੋਂ ਮਾਨਤਾ ਪ੍ਰਾਪਤ ਇਹ ਇੰਟਰਲੌਕ ਟਾਇਲ ਹੈ। ਇਸ ਤੋਂ ਬਾਅਦ ਇਸ ਨੂੰ ਢੱਕਿਆ ਜਾਂਦਾ ਹੈ। ਕੁਝ ਦਿਨਾਂ ਬਾਅਦ ਇਹ ਇੰਟਰਲੌਕ ਟਾਇਲ ਹੈ ਜੋ ਬਣ ਕੇ ਤਿਆਰ ਹੋ ਜਾਂਦੀ ਹੈ। ਇਹ ਬਣ ਕੇ ਤਿਆਰ ਹੋ ਰਹੀ ਹੈ।
ਬਹੁਤ ਮਿਹਨਤ ਵਾਲਾ ਕੰਮ ਹੈ। ਤੁਸੀਂ ਦੇਖੋਗੇ ਪੰਜਾਬ ਦੀ ਹਰ ਗਲੀ ਦੇ ਵਿੱਚ ਇੰਟਰਲੌਕ ਟਾਇਲ ਲੱਗਦੀ ਹੈ। ਇਸ ਦੇ ਵਿੱਚ ਰੰਗ ਵੀ ਤੁਸੀਂ ਪਵਾ ਸਕਦੇ ਹੋ। ਲਾਲ ਰੰਗ ਦੀ, ਚਿੱਟੇ ਰੰਗ ਦੀ ਇੰਟਰਲੌਕ ਟਾਇਲ ਤਿਆਰ ਹੋ ਜਾਂਦੀ ਹੈ। ਇੱਧਰ ਆ ਤੁਹਾਨੂੰ ਜਿਹੜਾ ਘੋਲ ਦਿਖਾਇਆ ਸੀ ਪਹਿਲਾਂ, ਇਸ ਵਿੱਚ ਆ ਘੋਲ ਪਾਇਆ ਜਾਂਦਾ ਹੈ ਤਾਂ ਕਿ ਥੱਲਿਓਂ ਇੰਟਰਲੌਕ ਟਾਇਲ ਪੂਰੀ ਸਫਾਈ ਨਾਲ ਰਹੇ। ਦੋਸਤੋ, ਜੇ ਵੀਡੀਓ ਵਧੀਆ ਲੱਗੀ ਤਾਂ ਇਸ ਨੂੰ ਸ਼ੇਅਰ, ਲਾਈਕ ਜ਼ਰੂਰ ਕਰਿਓ। ਬਹੁਤ ਬਹੁਤ ਧੰਨਵਾਦ। ਦੋਸਤੋ, ਉਸ ਤੋਂ ਬਾਅਦ ਵੱਖ-ਵੱਖ ਰੰਗ ਦੀ ਇੰਟਰਲੌਕ ਟਾਇਲ ਤਿਆਰ ਹੋ ਜਾਂਦੀ ਹੈ, ਜੋ ਪੂਰੀ ਸਫਾਈ ਨਾਲ ਤਿਆਰ ਕੀਤੀ ਜਾਂਦੀ ਹੈ। ਆ ਤੁਹਾਨੂੰ ਦਿਖਾ ਰਹੇ ਹਾਂ, ਵੱਖ-ਵੱਖ ਰੰਗ ਦੀ ਇੰਟਰਲੌਕ ਤਿਆਰ ਕੀਤੀ ਜਾਂਦੀ ਹੈ। I S I mark ਹੈ, ਸਰਕਾਰ ਵੱਲੋਂ ਮਾਨਤਾ ਪ੍ਰਾਪਤ ਹੈ। ਵੀਡੀਓ ਨੂੰ ਲਾਈਕ, ਸ਼ੇਅਰ ਸ਼ੇਅਰ ਜ਼ਰੂਰ ਕਰਿਓ। ਧੰਨਵਾਦ।